ਇਹ ਸੀਗਾ ਕਿ ਸਾਡੇ ਕੋਲੇ ਬਡੂੰਗਰ ਤੱਕ ਤਾਂ ਦੋ ਲਾਈਨਾਂ ਸੀ ਸਾਡੇ ਕੋਲੇ, ਬਟ ਉਸ ਤੋਂ ਅੱਗੇ ਅੰਡਰਗਰਾਉਂਡ ਇੱਕ ਲਾਈਨ ਆਉਂਦੀ ਸੀ, ਜਿਹੜਾ ਸਾਡਾ ਗ੍ਰਿਡ ਹੈ, ਜਿਹੜਾ ਰਾਜਿੰਦਰਾ ਹਸਪਤਾਲ ਦਾ ਗ੍ਰਿਡ ਹੈ। ਉਹ ਲਾਈਨਾਂ ਮੈਂ ਕਿਹਾ ਸੀ ਡਬਲ ਕਰਾਂਗੇ, ਅੱਜ ਡਬਲ ਹੋ ਗਈ ਹੈ ਜੀ, ਸ਼ੁਰੂਆਤ ਕਰ ਦਿੱਤੀ ਹੈ ਉਹਦੀ। ਹਸਪਤਾਲਾਂ ਦੇ ਵਿੱਚ ਸਫਾਈ ਏ ਕਲਾਸ ਹੋਏਗੀ ਜੀ, ਦਵਾਈ ਮਿਲੇਗੀ ਔਰ ਸਟਾਫ ਬਹੁਤ ਕਰਟੀਅਸ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਗੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪੰਜਾਬ ਦੇ ਮੈਡੀਕਲ ਕਾਲਜ ਹੋਣ ਜਾਂ ਹਸਪਤਾਲ ਹੋਣ, ਉਹਨਾਂ ਦੀ ਐਗਜ਼ਾਮਪਲ ਦਿੱਤੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਆਲਟਰਨੇਟ ਸਰਕਟ ਹੈ। ਪਿਛਲੀ ਵਾਰੀ ਜਿਹੜਾ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ ਨਾ ਜੀ, ਪਿਛਲੇ ਹਫਤੇ ਰਾਤ ਨੂੰ ਦਿੱਕਤ ਆਈ ਸੀ। ਉਹਦੇ 'ਚ ਜਿਹੜੀ ਬਡੂੰਗਰ ਤੋਂ ਲਾਈਨ ਆਉਂਦੀ ਹੈ, ਅੰਡਰਗਰਾਉਂਡ ਲਾਈਨ ਹੈ, ਉਹਦੇ 'ਚ ਫਾਲਟ ਪੈ ਗਿਆ ਸੀਗਾ ਔਰ ਬਿਜਲੀ ਦੀ ਡਿਸਰਪਸ਼ਨ ਹੋਈ ਸੀ ਔਰ ਮਰੀਜ਼ਾਂ ਨੂੰ ਬਹੁਤ ਦਿੱਕਤ ਆਈ ਸੀ। ਤੇ ਸਾਡਾ ਬਡੂੰਗਰ ਦੇ ਵਿੱਚ ਛਿਆਸਠ ਕੇਵੀ ਦੀ ਦੋ ਆਲਟਰਨੇਟ ਲਾਈਨਸ ਆਈਆਂ, ਠੀਕ ਹੈ ਜੀ। ਇੱਕ ਸ਼ਕਤੀ ਵਿਹਾਰ ਤੋਂ ਆਉਂਦੀ ਹੈ, ਇੱਕ ਜਿਹੜੀ ਦੂਜੀ ਆਉਂਦੀ ਹੈ ਜਿਹੜੀ ਆਪਣੀ, ਹਾਂਜੀ, ਦੂਜੀ ਪਸਾਣੇ ਵਾਲੀ ਹੈ ਜੀ। ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਜਿਹੜੀ ਆਲਟਰਨੇਟ ਹੈ ਉਹ ਇੱਥੇ ਚਾਹੀਦੀ ਹੈ। ਹੁਣ ਇਹਨਾਂ ਨੇ ਇੱਕ ਇਹ ਬਡੂੰਗਰ ਤੋਂ ਆ ਰਹੀ ਹੈ ਜੀ, ਤੇ ਜਿਹੜੀ ਦੂਜੀ ਹੈਗੀ ਹੈ ਉਹ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉੱਥੋਂ ਆਉਂਦੀ ਹੈ, ਤੇ ਤੀਜੀ ਅਸੀਂ ਇੱਕ ਹੋਰ ਲਗਾ ਰਹੇ ਹਾਂ, ਉਹ ਸ਼ਕਤੀ ਵਿਹਾਰ ਤੋਂ ਆਏਗੀ। ਸੋ ਤਿੰਨ ਸੋਰਸ ਹੋਣਗੇ ਇੱਥੇ, ਜੇ ਇੱਕ ਸੋਰਸ ਫੇਲ ਹੋ ਜਾਏ ਦੂਜਾ, ਦੂਜਾ ਹੋ ਜਾਏ ਤੀਜਾ। ਬਾਈ ਚਾਂਸ ਕਦੇ ਵੈਸੇ ਇਦਾਂ ਹੋਇਆ ਨਹੀਂ, ਜੇ ਤੀਜਾ ਹੋ ਜਾਏ ਤਾਂ ਜਨਰੇਟਰ ਵੀ ਸਾਡੇ ਜਿਹੜੇ ਹੈਗੇ ਆ ਉਹ ਬਿਲਕੁਲ ਟਿਪ ਟੌਪ ਹੋਣਗੇ, ਉਹਨਾਂ 'ਚ ਡੀਜ਼ਲ ਪਿਆ ਹੋਏਗਾ ਔਰ ਉਹਨਾਂ ਦੇ ਵਿੱਚ ਬੱਤੀਆਂ। ਤੇ ਮੈਂ ਇਹਦੀ ਫੋਲੋ ਅਪ ਹੈ, ਮੈਂ ਇਹਨੂੰ ਹਰ ਹਫਤੇ ਰਿਵਿਊ ਕਰੂੰਗਾ ਜਿੰਨੀ ਦੇਰ ਜਿਹੜਾ ਸਿਸਟਮ ਹੈ ਪਰਫੈਕਟ ਹੋ ਜਾਏ। ਅਗਲੀ ਗੱਲ ਹੈ ਵੀ ਇੱਥੇ ਤੱਕ ਅਸੀਂ ਪਹੁੰਚਾਤੀ, ਪਹਿਲਾਂ ਬਡੂੰਗਰ ਤੱਕ ਸੀਗੀ ਜੀ ਜਿੱਥੇ ਇਹਨਾਂ ਦਾ ਛਿਆਸਠ ਕੇਵੀ ਦਾ, ਫਿਰ ਇੱਥੇ ਇੱਕ ਲਾਈਨ ਆ ਗਈ, ਹੁਣ ਇੱਥੇ ਤਿੰਨ ਹੋ ਗਈਆਂ। ਹੁਣ ਇਹਨਾਂ ਨੂੰ ਮੈਂ ਹਸਪਤਾਲ ਦੇ ਅੰਦਰ ਲੈ ਕੇ ਜਾਵਾਂਗਾ ਤਿੰਨਾਂ ਤੋਂ। ਜੇ ਅੱਗੇ ਵੀ ਜਿਹੜਾ ਇਹਨਾਂ ਦਾ ਬਕਸਾ ਲੱਗਦਾ, ਜਿਹੜਾ ਜਿਵੇਂ ਐਮਸੀਐਚ ਦਾ ਬਕਸਾ ਹੈ ਜਾਂ ਸੁਪਰ ਸਪੈਸ਼ਲਿਟੀ ਵਿੰਗ ਦਾ ਜਾਂ ਐਮਰਜੈਂਸੀ ਦਾ ਬਕਸਾ, ਉਹ ਵੀ ਡਬਲ ਹੋਏਗਾ ਜੀ। ਮਤਲਬ ਬਾਈ ਚਾਂਸ ਬਕਸੇ ਦੇ ਵਿੱਚ ਫਾਲਟ ਆ ਗਿਆ ਕੋਈ ਵੀ, ਤਾਂ ਕਿ ਕਿਸੇ ਵੀ ਨੌਬਤ ਵਿੱਚ ਸਾਡੇ ਕਿਸੇ ਵੀ ਮਰੀਜ਼ ਨੂੰ ਜਿਹੜਾ ਸੀਰੀਅਸਲੀ, ਕਿਉਂਕਿ ਸਾਡੇ ਕੋਲੇ ਬਹੁਤ ਸੀਰੀਅਸ ਕ੍ਰਿਟੀਕਲ ਲਾਈਫ ਸਪੋਰਟ ਤੇ ਪਏ ਹੁੰਦੇ ਆ ਪੇਸ਼ੈਂਟ ਜਿਹੜੇ ਸਾਡੇ ਪਏ ਹੁੰਦੇ ਕ੍ਰਿਟੀਕਲ ਪੇਸ਼ੈਂਟਸ, ਸੋ ਉਹਨਾਂ ਨੂੰ ਬਿਜਲੀ ਦੀ ਜਿਹੜੀ ਡਿਸਰਪਸ਼ਨ ਹੈ ਉਹਨਾਂ ਵਾਸਤੇ ਇੱਕ ਮਿੰਟ ਵੀ ਬਹੁਤ ਹੈ। ਸਾਡੀ ਕੋਸ਼ਿਸ਼ ਹੋਏਗਾ ਕਿ ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਇੱਥੋਂ ਵੀ ਚੇਂਜ ਹੋ ਜਾਏ, ਬਕਸੇ ਤੋਂ ਵੀ ਚੇਂਜ ਹੋ ਜਾਏ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਪੂਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਸਾਡੀ ਜਿਹੜੀ ਸਰਕਾਰ ਹੈ, ਮਾਨ ਸਰਕਾਰ ਹੈ, ਉਹ ਕਮਿਟਡ ਹੈ ਲੋਕਾਂ ਵਾਸਤੇ, ਔਰ ਅਸੀਂ ਜ਼ਮੀਨ ਤੇ ਧਰਾਤਲ ਤੇ ਜਾ ਕੇ ਸਾਰੀ ਦੇਖਦੇ ਹਾਂ ਪ੍ਰੋਬਲਮ ਕੀ ਹੈ, ਉਹਨੂੰ ਫਿਰ ਸਟੱਡੀ ਕਰਦੇ ਹਾਂ, ਫਿਰ ਉਹਦਾ ਪੱਕਾ ਹੱਲ ਕਰਦੇ ਹਾਂ। ਕੱਲ ਮੈਂ ਮਹੱਲਿਆਂ ਦੇ ਵਿੱਚ ਵੀ ਜਾ ਕੇ ਆਇਆ ਜੀ, ਜਿਹੜੀਆਂ ਸਾਡੀਆਂ ਸੀਵਰੇਜ ਦੀਆਂ ਲਾਈਨਾਂ ਉਹ ਬਹੁਤ ਪੁਰਾਣੀਆਂ ਹੈਗੀਆਂ, ਪਾਈਪ ਲੀਕ ਕਰਦਾ ਸੀਗਾ। ਹੁਣ ਅਸੀਂ ਇਹ ਕੀਤਾ ਵੀ ਜਿੱਥੇ ਇੱਕ ਵਾਰੀ ਡਾਇਰੀਆ ਹੋ ਗਿਆ ਉਹਦਾ ਅਸੀਂ ਇਲਾਜ ਤਾਂ ਕਰਨਾ ਹੀ ਕਰਨਾ, ਲੇਕਿਨ ਲੱਭਣਾ ਵੀ ਉਹਦਾ ਨੁਕਸ ਕੀ ਆ, ਕਿੱਥੇ ਆ, ਉਹਦੇ ਕਾਰਨ ਕੀ ਆ, ਉਹਨੂੰ ਠੀਕ ਕਰਨਾ। ਉਹ ਅਸੀਂ ਕੱਲ ਕਰਾ ਕੇ ਆਏ। ਪੁਰਾਣੇ ਬਹੁਤ ਜਿਹੜੀਆਂ ਕਹਿੰਦੇ ਹੁੰਦੇ ਆ ਨਾ ਜੀ, ਵਾਰਿਸ ਸ਼ਾਹ ਨਾਲ ਬਾਤਾਂ ਜਾਂਦੀਆਂ ਨੇ, ਚਾਹੇ ਕੱਟੀਏ ਪੂਰੀਆਂ ਪੂਰੀਆਂ ਜੀ। ਹੈਗਾ ਜੀ ਤੁਹਾਡੇ, ਮਤਲਬ ਉਹ ਵੈਸੇ ਉਹਨਾਂ ਦੀ ਗਿਣਤੀ ਜ਼ਿਆਦਾ ਨਹੀਂ ਹੈ, ਉਹ ਦੋ ਪਰਸੈਂਟ ਹੋਣਗੇ, ਪੰਜ ਪਰਸੈਂਟ ਹੋਣਗੇ, ਇਸ ਤੋਂ ਜ਼ਿਆਦਾ ਨਹੀਂ ਹੈ। ਨੱਬੇ ਪਚਾਨਵੇਂ ਅਠਾਨਵੇਂ ਪਰਸੈਂਟ ਲੋਕ ਸਹੀ ਹੈ ਜਿਹੜੇ ਸਹੀ ਕੰਮ ਕਰਦੇ ਆ ਔਰ ਉਹ ਕਰਨਾ ਚਾਹੁੰਦੇ ਆ। ਜਿਹੜੇ ਦੋ ਪੰਜ ਪਰਸੈਂਟ ਹੈਗੇ, ਮੈਂ ਉਹਨਾਂ ਨੂੰ ਇੱਕ ਵਾਰੀ ਫਿਰ ਕਹਿਣਾ ਕਿ ਤੁਹਾਨੂੰ ਆਖਰੀ ਵਾਰਨਿੰਗ ਸਮਝ ਲਓ, ਮੇਰੀ ਪਿਆਰ ਨਾਲ ਨਸੀਹਤ ਸਮਝ ਲਓ ਆਪਣੇ ਵੱਡੇ ਭਰਾ ਦੀ, ਕਿ ਤੁਸੀਂ ਜਿਹੜਾ ਹਸਪਤਾਲ ਦਾ ਕੰਮ ਹੈ ਉਹ ਇਮਾਨਦਾਰੀ ਨਾਲ ਕਰੋ। ਆਓ ਇੱਥੇ ਪੂਰਾ ਟਾਈਮ ਦਿਓ, ਬੱਚਿਆਂ ਨੂੰ ਪੜ੍ਹਾਓ ਔਰ ਅ, ਤੁਹਾਨੂੰ ਬਹੁਤ ਅੱਛੀਆਂ ਤਨਖਾਹਾਂ ਦੇ ਰਹੀ ਹੈ ਪ੍ਰੋਫੈਸਰ ਦੇ ਲੈਵਲ ਤੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਨਾ ਕਰੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅ, ਕੋਈ ਨਾ ਕੋਈ ਜਿਹੜਾ ਐਗਜ਼ਾਮਪਲਰੀ ਪਨਿਸ਼ਮੈਂਟ ਵੀ ਮਿਲੇਗੀ ਕੁਝ ਲੋਕਾਂ ਨੂੰ। So we are watching. ਸੋ ਮੈਂ ਅ, ਬੇਨਤੀ ਕਰਦਾ ਕਿ ਇਹੋ ਜਿਹੀ ਗੱਲਬਾਤ ਨਾ ਹੋਵੇ। ਵੈਸੇ ਜਿਹੜਾ ਰਜਿੰਦਰਾ ਹਸਪਤਾਲ ਹੈ ਜੀ, I must must put it on record ਕਿ ਕਰੋਨਾ ਦੇ ਵੇਲੇ ਜਿਹੜੀ ਬਹੁਤ ਵੱਡੀ ਇਹਨਾਂ ਨੇ ਸੇਵਾ ਕੀਤੀ ਹੈ। ਡਾਕਟਰਸ ਨੜਿੰਨਵੇਂ ਪਰਸੈਂਟ ਕੰਮ ਬਹੁਤ ਵਧੀਆ ਕਰ ਰਹੇ ਆ। ਕਰੋਨਾ 'ਚ ਐਗਜ਼ਾਮਪਲਰੀ ਸੀਗਾ ਜੀ ਆਪਣਾ ਕੰਮ। ਕੋਈ ਵੀ ਐਮਰਜੈਂਸੀ ਆਉਂਦੀ ਆ, ਹੁਣ ਡਾਇਰੀਆ ਦੇ ਪੇਸ਼ੈਂਟਸ ਆ ਰਹੇ ਆ, ਬਹੁਤ ਅੱਛਾ ਹੋ ਰਿਹਾ। ਫਰਿਸ਼ਤੇ ਸਕੀਮ ਬਹੁਤ ਅੱਛੀ ਤਰ੍ਹਾਂ ਲਾਗੂ ਕੀਤੀ ਹੈ, ਜ਼ਿਆਦਾ ਵਧੀਆ ਹੀ ਆ। ਆ ਜਿਹੜੇ ਇੱਕ ਦੋ ਪਰਸੈਂਟ ਜਿਹੜੀ ਬੈਡ ਫਿਸ਼ ਹੈਗੀ ਆ, ਮੈਂ ਡਾਕਟਰਾਂ ਨੂੰ ਵੀ ਕਹਿੰਦਾ ਕਿ ਉਹਨਾਂ ਨੂੰ ਤੁਸੀਂ ਸਮਝਾ ਲਓ ਉਹਨਾਂ ਨੂੰ, ਅਹ ਨਹੀਂ ਤਾਂ ਅਦਰਵਾਈਜ਼ ਫਿਰ ਮੈਂ ਹੀ ਸਮਝਾਉਂਗਾ ਜੀ। ਬਹੁਤ ਸਾਰੇ ਤੁਹਾਡੇ ਪਟਿਆਲੇ ਦੇ ਵਿੱਚ ਜਿਹੜਾ ਟਰਾਮਾ ਸੈਂਟਰ ਬਣ ਰਿਹਾ ਜੀ, ਸਟੇਟ ਆਫ the art ਹੋਏਗਾ, ਬਿਲਕੁਲ ਕਾਰਪੋਰੇਟ ਹਸਪੀਟਲ ਵਰਗਾ, ਬਹੁਤ ਵਧੀਆ ਹੋਏਗਾ ਔਰ ਇਹਦੇ ਨਾਲ ਕ੍ਰਿਟੀਕਲ ਕੇਅਰ ਯੂਨਿਟ ਬਣ ਰਿਹਾ ਹੈਗਾ, ਸੁਪਰ ਸਪੈਸ਼ਲਟੀ ਵਿੰਗ ਹੈ ਸਾਡੇ ਕੋਲ। ਹੁਣ ਅਸੀਂ ਇਹਨਾਂ ਨੂੰ ਸਾਰੇ, ਸਾਡੇ ਕੋਲ ਸਾਰਾ ਕੁਝ ਹੈ ਮੈਡੀਕਲ ਕਾਲਜ, ਅਸੀਂ ਇਹਨਾਂ ਨੂੰ ਐਫੀਸ਼ੀਐਂਟਲੀ ਰਨ ਕਰਨਾ, ਉਹ ਸਾਡੀ ਅਗਲੀ ਪ੍ਰਾਇਓਰਟੀ। ਉਹਦੇ ਵਾਸਤੇ ਰਿਸੋਰਸਸ ਵੀ ਸਾਡੇ ਅਸੀਂ ਤਰੀਕਾ ਲੱਭ ਰਹੇ ਉਹਦਾ ਵੀ। ਫਿਰ ਲੋਕ ਹਸਪਤਾਲ ਦੇ ਵਿੱਚ ਸਫਾਈ ਏ ਕਲਾਸ ਹੋਏਗੀ ਜੀ, ਦਵਾਈ ਮਿਲੇਗੀ ਔਰ ਸਟਾਫ ਬਹੁਤ ਕਰਟੀਅਸ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਗੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪੰਜਾਬ ਦੇ ਮੈਡੀਕਲ ਕਾਲਜ ਹੋਣ ਜਾਂ ਹਸਪਤਾਲ ਹੋਣ, ਉਹਨਾਂ ਦੀ ਐਗਜ਼ਾਮਪਲ ਦਿੱਤੀ ਜਾਵੇ। ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਣ ਰਿਹਾ, ਜਿਹੜਾ ਲੁਧਿਆਣੇ ਦਾ ਸਿਵਲ ਹਸਪਤਾਲ ਹੈ, it be like any other corporate hospital. ਉੱਥੇ ਬੜੀਆਂ ਪ੍ਰੋਬਲਮ ਸੀਗੀਆਂ ਜੀ, ਉਹ ਵੀ ਸੌਰਟ ਆਊਟ ਕਰ ਰਹੇ ਆ। ਫਿਰ ਜਲੰਧਰ, ਫਿਰ ਅੰਮ੍ਰਿਤਸਰ, ਗ੍ਰੈਜੂਅਲੀ ਅਸੀਂ ਸਾਰੇ ਜਿੰਨੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ, ਮੈਡੀਕਲ ਕਾਲਜ ਬਣ ਰਹੇ ਆ, ਉਹਦੇ ਵਾਸਤੇ ਵੀ ਅਸੀਂ ਇੱਕ ਉਹਦਾ ਤੋੜ ਲੱਭਿਆ ਕਿ ਪਹਿਲਾਂ ਅਸੀਂ ਜਿਹੜਾ ਹੈਗਾ ਡਿਸਟ੍ਰਿਕਟ ਲੈਵਲ ਦੇ ਉੱਤੇ ਸੌ ਦੀ ਬਜਾਏ ਪੰਜਾਹ ਸੀਟਾਂ ਵਾਲੇ ਮੈਡੀਕਲ ਕਾਲਜ ਸ਼ੁਰੂ ਕਰ ਰਹੇ ਹਾਂ ਔਰ ਮੇਰੀ ਕੋਸ਼ਿਸ਼ ਹੈ ਕਿ ਸਾਡੇ ਜਿਹੜੇ ਅ, ਅਗਲੇ ਦੋ ਸਾਲ ਦੇ ਵਿੱਚ ਸਾਡੇ ਘੱਟੋ ਘੱਟ ਵੀ ਪੰਜ ਜਾਂ ਛੇ ਹੋਰ ਮੈਡੀਕਲ ਕਾਲਜ ਅਸੀਂ ਐਡ ਕਰਾਂਗੇ।